ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਅੱਜ ਚੱਲੇ ਅਸੀਂ ਨਦੀ ਪਰ ਮਿੱਟੀ ਲੈਣ।
ਹਾਂਜੀ।
ਘਲਾੜੀ ਨੂੰ ਲਿਪਣਾ ਅੱਜ।
ਲਿਪਣੇ ਵਾਲੀ।
ਅੱਜ ਦੇਵਰਾਜ ਵਿਹਲਾ ਹੋ ਗਿਆ ਉਧਰ ਤੇ, ਮਲਕੀਤ ਬਾਈ ਕਿੰਨੀ ਤੇ ਵੀ ਵਿਹਲਾ ਹੋ ਗਿਆ। ਹੁਣ ਅਸੀਂ ਘਲਾੜੀ ਪਰ ਆ, ਕੋਸ਼ਿਸ਼ ਇਹ ਆ ਵੀ ਕੱਲ੍ਹ ਨੂੰ ਚਲਾਈਏ ਹਰ ਹਾਲਤ ਵਿੱਚ।
ਬਾਅਦ ਚ ਲਿਪ ਕੇ ਫਿਰ ਗੰਨੇ ਘੜ ਦੇਣੇ।
ਸਮਾਨ ਵੀ ਧੋਣਾ ਸਾਰਾ ਹੀ, ਕੜਾਹਾ ਕੜੂਆ ਮਾਂਜਣਾ ਪਹਿਲਾਂ, ਸਮਾਨ ਰੈਡੀ ਹੋਣਾ।
ਇਕੱਠਾ ਕਰਨਾ ਪਹਿਲਾਂ।
ਹੈਂ?
ਇਕੱਠਾ ਵੀ ਕਰਨਾ, ਲੱਭਣਾ ਪੈਣਾ ਪਹਿਲਾਂ।
ਪਹਿਲਾਂ ਉਹ ਵੀ ਲੈ ਕੇ ਆਉਣਾ ਪੱਤੀ ਦਾ ਟਰਾਲੀ ਇੱਕ, ਤਾਂ ਘਲਾੜੀ ਚੱਲਣੀ ਆ।
ਇਹ ਤਾਂ ਹੈ, ਪੱਤੀ।
ਪਹਿਲਾਂ ਲਿਪ ਹੋਵੇ ਸਾਜਰੇ ਸਾਜਰੇ, ਫਿਰ ਦਿਨ ਚ ਸੁੱਕ ਜੂਗੀ।
ਹਾਂਜੀ।
ਤਾਂ ਹੀ ਦੇਵਰਾਜ ਨੂੰ ਕਿਹਾ ਵੀ ਹੁਣ ਚਾਹ ਚੂ ਪੀ ਕੇ ਚੱਲੀਏ ਸਾਜਰੇ ਹੀ ਅੱਜ, ਪਹਿਲਾਂ ਨਦੀ 'ਤੇ ਦੇਖੀਏ ਪਣਾ ਲੱਭੀਏ ਉੱਥੇ। ਕਿਆ ਕਿਆ ਰੱਖ ਲਏ ਸਮਾਨ ਦੋਹੇ ਤਸਲੇ? ਹਾਂ, ਚੱਲੀਏ ਫਿਰ। ਲੈ ਕੇ ਚੱਲੂਗਾ ਕਿ ਮੈਂ ਚੱਲਾਂ?
ਚੱਲਦਾ ਮੈਂ ਲੈ ਕੇ।
ਊਂ ਨਾ ਦੇਵਰਾਜ ਨੂੰ ਪੁੱਠਾ ਕਰਦੀਂ। ਇਹ ਗੱਲ ਆ। ਚਲੋ ਦੇਖਦੇ ਜੀ ਨਦੀ 'ਤੇ ਜਾ ਕੇ ਫਿਰ ਲਿਆਈਏ ਪਣਾ। ਲੈ ਵੀ ਭਰ ਲਿਆ ਏ ਐਨ ਫੁੱਲ ਹੈਂ। ਚੱਲ ਹੁਣ ਇਹਨੂੰ ਲਿਪ ਦਾਂਗੇ ਜੀ ਆ ਦੁਆਲੇ ਤੇ ਐਨ। ਊਂ ਤਾਂ ਸਾਫ਼ ਆ ਬਿਲਕੁਲ, ਬਸ ਲਿਪਣਾ ਹੀ ਆ। ਲਿਪ ਕੇ ਇਹਨੂੰ ਬਣਾ ਕੇ ਦੇਖਦੇ ਆ ਫਿਰ ਅੱਜ ਕਿਆ ਬਣਦਾ, ਵੀ ਲੱਗਦਾ ਨੰਬਰ ਕਿ ਨਹੀਂ। ਊਂ ਭਰ ਲਿਆ ਏ ਅਸੀਂ ਰੇਹੜੀ ਫੁੱਲ, ਹੁਣ ਬਾਕੀ ਘਰਾਂ ਕੰਮ ਆਊਗੀ ਜਾਂ ਚੁੱਲ੍ਹੇ ਬਣਾਉਣ ਦੇ ਹੈ।
ਇੰਨੀ ਤਾਂ ਕੰਮ ਦੀ ਆਉਣੀ ਨਹੀਂ।
ਲੈ ਇੱਥੇ ਤਾਂ ਥੋੜ੍ਹੀ ਜਿਹੀ ਲੱਗਣੀ ਆ, ਦੋ ਤਿੰਨ ਕੁ ਤਸਲੇ ਲੱਗਣੇ ਆ।
ਬਾਹਾ ਹੈ ਉਹ। ਉਹ ਸਾਈਡਾਂ ਪਰ ਉਹਦੇ ਲਿਪਣੀ।
ਹਾਂ ਬਸ, ਇੰਨਾ ਨਹੀਂ ਲੱਗਦਾ ਹੁੰਦਾ ਇਹਨੂੰ। ਇਹ ਤਾਂ ਆਏਂ ਆ ਵੀ ਚੱਲ ਹੁਣ ਘਰਾਂ ਚੁੱਲ੍ਹੇ ਚਾਲ੍ਹਿਆਂ ਦੇ ਕੰਮ ਆਜੂ, ਜਾਂ ਗਏ ਤਾਂ ਹੈਗੇ ਹੀ ਆ ਕਿ ਲੈਣ। ਆਹ, ਇਹਦੇ ਵੀ ਉਤਾਰ ਲੈ ਇੱਥੇ।
ਮੈਂ ਕਿਹਾ ਕਹੀ ਜਾਣਾ ਵੀ ਆਇਓ ਚੱਕ ਕੇ।
ਹਾਂ, ਇਹ ਚੱਕ ਕੇ ਰੱਖ ਲੈ ਚਾਹੇ, ਫਿਰ ਘਰਾਂ ਜਾ ਕੇ ਹੱਥ ਧੋ ਲਈਂ। ਦੇਖ ਲੈ ਕਿਆ ਚੀਜ਼ ਆਪਣਾ। ਥੋੜ੍ਹਾ ਥੋੜ੍ਹਾ ਕਰਕੇ ਤਾਰੀ ਜਾ। ਹਾਂ, ਜਿੰਨਾ ਕੁ ਲੋੜ ਆ ਓਨਾ ਕੁ ਤਾਰ ਲੈਣਾ ਆਪਾਂ ਨੇ ਇੱਥੇ। ਫੇਰ ਲਿਆਉਂਗੇ ਜੇ ਘਟ ਗਿਆ। ਜੇ ਉਰੇ ਬਚ ਗਿਆ ਨਹੀਂ ਫਿਰ ਰੁਲੀ ਹੋ ਜਾਣਾ ਉਰੇ। ਘਰਾਂ ਇੱਕ ਜਗ੍ਹਾ ਟਿਕਾਣੇ ਲੱਗ ਜੂ। ਹੁਣ ਤੈਨੂੰ ਸਿਖਾਉਂਦੇ ਆ ਕਿੱਕਣਾ ਇਹਨੂੰ ਲਾਉਣਾ।
ਠੀਕ ਹੈ ਜੀ। ਪਰਾਲੀ ਵੀ ਲੈ ਕੇ ਆਉਣੀ ਪੈਣੀ।
ਹੈਂ?
ਪਰਾਲੀ।
ਹਾਂ, ਪਰਾਲੀ ਆ ਲੱਗਣਾ।
ਮੈਂ ਪਰਾਲੀ ਕਹਿੰਦਾ, ਤੂੜੀ।
ਹਾਂ, ਨਾ ਨਾ, ਪਰਾਲੀ ਆ ਲੱਗਣਾ।
ਤੂੜੀ ਕਹਿਣਾ ਭਾਈ, ਮੂੰਹ ਚੋਂ ਨਿਕਲ ਗਈ ਪਰਾਲੀ।
ਚੱਲ ਠੀਕ ਆ। ਹਾਂ, ਦੱਲੀ ਆ ਜਾ ਇੱਧਰ ਨੂੰ। ਆ ਪਿੱਛੇ ਲੁਕੀ ਜਾਂਦਾ।
ਦੱਲੀ ਲੁਕਦਾ ਯਾਰ, ਪਤਾ ਨਹੀਂ ਕਾਹਤੇ।
ਦੇਖ ਓਏ, ਤੰਗ ਨਾ ਕਰ ਤੂੰ ਤਾਂ।
ਨਹੀਂ, ਇਸ ਤੇ ਯਾਰ। ਤੰਗ ਤੇ ਕਹੀ ਜਰਾ ਸੀ।
ਲੈ, ਗੱਲਾਂ ਸੁਣ ਲੈ ਜੀ।
ਠੀਕ ਆ।
ਮੈਂ ਕਿਹਾ ਲਿਪ ਦੀਏ ਅੱਜ, ਦੇਵਰਾਜ ਹੁਣ ਵਿਹਲਾ। ਠੀਕ ਆ ਭਲਵਾਨ?
ਹਾਂ, ਆਹ ਕਿੱਥੇ ਤੋਂ ਲੈ ਆਇਆ ਫਿਰ ਸਮਾਨ?
ਨਦੀ ਤੇ।
ਦੋ ਨੰਬਰ ਦਾ ਸਮਾਨ ਆ ਬਾਈ ਇਹ।
ਪੰਜ ਲੱਗੇ ਪਣਾ ਭਰਨੇ ਨੂੰ, ਇੰਨਾ ਪਣਾ ਉੱਥੇ।
ਪਣਾ ਤਾਂ ਬਹੁਤ ਆ ਨਦੀ 'ਚ।
ਨਾਲ ਲੱਗਣਾ ਵੀ ਕਿੰਨਾ ਕੁ, ਮਾੜਾ ਮਾੜਾ ਲੱਗਣਾ।
ਆ ਵੀ ਵਾਧੂ ਆ।
ਜਾਣਾ। ਇਹ ਵੀ ਜ਼ਿਆਦਾ।
ਹੋਰ ਕਰਨਾ ਹੁਣ ਇੱਕ, ਮੈਂ ਕਿਹਾ ਹੁਣ ਵਿਹਲੇ ਅੱਜ ਇਹੀ ਕੰਮ ਪਰ ਆ। ਆਹ ਕਰਕੇ ਸਮਾਨ ਧੋ ਕੇ ਸਾਰਾ ਹੀ ਰੱਖ ਦੇਣਾ ਉਰੇ, ਉਤੇ ਬਾਅਦ ਇੱਕ ਟਰਾਲਾ ਪੱਤੀ ਦਾ ਭਰ ਲਿਆਉਣਾ।
ਆਹੋ।
ਤੇ ਕੱਲ ਨੂੰ ਡਿਸੀਜਨ ਦੇਖਾਂਗੇ ਸਵੇਰੇ ਕਿਆ ਬਣਦਾ।
ਨਾਲੇ ਗੰਨਾ ਦਾ ਪਾਣੀ ਨਾ ਭਰਤਾ ਤਾ ਉਦੋਂ।
ਨਾ, ਉਹ ਬਚ ਗਿਆ ਪਰ।
ਆਹੋ, ਪਰਲੀ ਲਾਗ ਜੀ ਬਚੀ।
ਉਹ ਪਰਲੀ ਲਾਗ ਬਚ ਗਈ, 10-15 ਭਰੀਆਂ।
ਉਹ ਹੈਗਾ ਹਲੇ ਗੰਨੇ ਨੂੰ ਚੂਪਣ ਤੇ ਪਤਾ ਲੱਗਦਾ ਵੀ ਮਿੱਠਾ ਘੱਟ ਆ। ਪਾਣੀ ਜਾ।
ਨਹੀਂ, ਉਹ ਤਾਂ ਰੇਸ਼ੋ ਹੁੰਦੀ ਉਹ ਆ। ਹੁਣ ਜੇ ਤੈਂ ਕੁਆਂਟਲ ਰਸ ਪਾਇਆ, ਮੰਨ ਲਾ, ਠੀਕ ਆ, ਤੇਰਾ ਦੇਖੀਂ ਉਹ ਨਿਕਲਣਾ ਸਾਰਾ ਹੀ 15-20 ਕਿਲੋ।
ਸਵਾਦ ਦਾ ਵੀ ਫਰਕ ਪੈਂਦਾ ਮਿੱਠੇ ਦਾ।
ਜਿਹੜਾ ਫਰਵਰੀ ਮਾਰਚ ਚ ਪਾਉਂਦੇ ਆ, ਉਹ ਟਾਈਮ ਬੱਤ ਉਹੀ 22-23 ਕਿਲੋ ਦੀ ਨਿਕਲ ਆਉਂਦੀ ਆ।
ਹਾਂ ਬਈ ਦੱਲੀ ਆ, ਦੱਸ ਦੇ ਇਹਨੂੰ ਕਿੱਕਣਾ ਲਾਉਣਾ ਹੋਰ ਸਮਾਨ। ਤੂੰ ਕੋਚ ਸਾਹਿਬ ਆ ਤੂੰ ਸਾਡਾ।
ਦੱਲੀ ਬਿਠਾਲਤਾ, ਉਹ ਉੱਥੇ ਹੁੰਦੀ ਸੀ ਘਲਾੜੀ, ਮੈਂ ਕਹਿੰਦਾ 8-10 ਸਾਲ ਦੀ ਗੱਲ ਆ। ਝੋਕਾ।
8-10 ਸਾਲ ਜਾਂ 4-5 ਸਾਲ ਦੀ ਉਹ ਆ।
ਨਾ, ਨਾ, ਲੈ।
6-7 ਸਾਲ ਹੋ ਗਏ।
ਵੱਧ ਹੋ ਗਏ, ਲਾਕਡਾਊਨ ਤੇ ਪਹਿਲਾਂ ਦੀ ਗੱਲ ਆ।
ਆਹੋ, ਵੀਡੀਓ 18 18 ਦੀ ਗੱਲ ਆ।
ਉਹੀ ਆ, 18-19 ਦੀ ਗੱਲ ਆ, ਮੇਰੇ ਕੋਲ ਪਈਆਂ ਰਿਕਾਰਡ। 2020 ਤੇ ਤਾਂ 3-4 ਸਾਲ ਇੱਧਰ ਹੋ ਗਿਆ ਇਹਨੂੰ, ਇਹ ਘਲਾੜੀ ਨੂੰ। ਉੱਥੇ ਤੀ ਜਦ ਇਹਨੂੰ ਬਿਠਾਲਤਾ ਝੋਕਾ ਲਾਉਣ।
ਉੱਪਰ ਤੇ ਦੇ ਤੇ, ਉੱਪਰ ਤੇ ਦੇ ਤੇ ਪੰਪ, ਕਹਿੰਦੇ ਦੱਲੀ ਦੇਖੀਂ ਆ, ਦੱਲੀ ਨੇ ਬਾਹਰ ਕੱਢ ਦੇਣਾ।
ਬਾਹਰ ਕੱਢਦਾ ਤੇ ਇਹਨੇ ਤਾਂ।
ਸੱਤ ਲਾਈ ਤੁਸੀਂ ਜਦ ਲਾਈ ਤੀ।
ਫਿਰ ਲੋਕਾਂ
ਕਾਹਦੀ ਲਈ ਰੋਕਿਆ ਵੀ ਬਸ ਉਹ ਬਸ, ਬਸ, ਬਸ।
ਫਿਰ ਲੋਕਾਂ ਵਾਲਾ ਗੁੜ ਵੀ ਬਣਾਇਆ ਇਹਨੇ।
ਝੋਲੀ ਚ ਪਾ ਕੇ ਭੇਜਿਆ। ਉਹ ਕਾਲੂ ਦੀ ਝੋਲੀ ਚ ਦਾ। ਚੱਲ ਦੇਖਦੇ ਆ, ਹੋ ਗਿਆ।
ਐ ਸਾਫ਼ ਬਣ ਜਾਣੀ ਇਹਦੇ ਨਾਲ। ਮੈਂ ਲਿਪ ਕੇ ਐਨ ਵਧੀਆ ਬਣ ਜਾਣੀ ਆ।
ਕੋਚ ਸਾਹਿਬ ਤਾਂ ਉੱਧਰ ਪਏ ਆ।
ਕੋਚ ਸਾਹਿਬ ਹਲੇ ਇੰਸਟਰਕਸ਼ਨ ਕੋਚ ਸਾਹਿਬ ਸੁੱਤੇ ਪਏ ਆ।
ਗਾਜ, ਗਾਜ ਲਿਆ। ਗਾਜ, ਹਾਂ।
ਕੋਚ ਸਾਹਿਬ
ਗਾਜ ਨਾ
ਉਹਨਾਂ ਨੇ ਇੰਸਟਰਕਸ਼ਨ ਦੇਣੀ ਆ ਵੀ ਇੱਥੇ ਇੱਥੇ ਆਹ ਕੰਮ ਕਰ ਦੋ ਬਸ।
ਹਾਂ।
ਆ ਸਾਰੀ ਲਿਪ ਹੋ ਜਾਣੀ ਆ।
ਕੰਡੀ और कुछ नहीं काम करेगा।
ਆਊ ਆ ਕਰਦਾ ਨਾ।
ਠੀਕ ਆ। ਆ ਮੈਂ ਬਣਾ ਦੂੰਗਾ ਜੇਬਰਾ, ਤੂੰ ਨਾ ਬਣਾਈਂ ਆਹ।
ਆ ਖਾਨਾ ਜਿਹਾ।
ਖਾਨਾ ਜਿਹਾ।
ਇਹ ਵੀ ਖੁੱਲ੍ਹਾ ਜਿਹਾ ਹੀ ਚਾਹੀਦਾ ਵਾ। ਪਰ ਬੈਕ ਵੀ ਮੁੜਨ ਲੱਗ ਜਾਂਦੀ ਅੱਗ ਕਈ ਵਾਰ।
ਦੱਲੀ ਦੱਸ ਦੇ ਕੋਈ ਇੰਸਟਰਕਸ਼ਨ।
ਠੀਕ ਆ।
ਫੇਰ ਨਾ ਕਹੀਂ ਪੁੱਛਿਆ ਨਹੀਂ ਹੈਗਾ। ਦੱਲੀ ਨੂੰ ਜ਼ਿਆਦਾ ਪਤਾ।
ਦੱਲੀ ਨੂੰ ਹਲੇ ਨਾ।
ਪੱਤੀ ਭਰਾਉਣ ਤਾਂ ਚੱਲੂਗਾ ਕਿ ਨਹੀਂ?
ਕਾਹਦਾ?
ਹੁਣ।
ਉਹ ਹੁਣ ਤਾਂ ਨਹਾ ਕੇ ਆਇਆ ਉਹ ਵਿਚਾਰਾ।
ਸ਼ਾਮ ਨੂੰ ਥੋੜੋ ਯਾਰ, ਹੁਣ ਜਾਣਾ।
ਨਹਾਤਾ ਪਏ ਉਹ ਇੰਨੀ ਸਾਜਰੇ ਪਹਿਲੀ ਵਾਰ ਨਹਾਤਾ, ਮੈਂ ਕਹਿੰਦਾ ਠੰਡ 'ਚ ਤਾਂ ਹੀ ਇਕੱਠਾ ਹੋਈ ਜਾਂਦਾ ਦੱਲੀ।
ਨਹੀਂ, ਨਹਾਤਾ, ਗਰਮੀ ਬਹੁਤ ਆ।
ਹਾਂ।
ਇੱਥੇ ਲਾ, ਇਹ ਪੱਟ ਪਰੇ ਇਹਨੂੰ, ਪੱਟ ਕੱਖ ਜੇ ਇਹਨੂੰ।
ਉਹ ਪੱਟਣਾ ਨਹੀਂ ਹੈਗਾ।
ਉਹ ਇਹਨੂੰ ਕੱਖ ਜਿਹਾ ਪੱਟ
ਉਹ ਕੋਈ ਨਹੀਂ, ਪੱਟਣਾ ਨਹੀਂ, ਰੁਕ ਜਾ।
ਯਾਰ ਜੀ ਤੇ ਪਤਾ
ਹਾਂ, ਤੂੰ ਕੋਚ ਤੇ।
ਪੱਟ ਤਾਂ ਸਹੀ, ਤਾਂ ਹੀ ਕਾ ਬਣੂਗਾ।
ਹਾਂ, ਸ਼ੁਰੂ ਤੇ।
ਪੱਟਣਾ ਨਹੀਂ, ਪੱਟਿਆ ਵਾ ਥੱਲੇ ਤੱਕ ਉਖੜਦਾ।
ਤਾਂ ਕਿਆ ਹੋ ਗਿਆ, ਬਥੇਰਾ ਪਿਆ ਸਮਾਨ।
ਨਹੀਂ, ਨਹੀਂ।
ਇਹ ਹੁੰਦਾ ਜੀਤ ਬਾਬਾ ਨਾ ਪਤਾ ਕਾ ਪਤਾ ਨਹੀਂ।
ਜੀਤ ਬਾਬਾ ਹੁੰਦਾ ਫਿਰ ਤਾਂ ਕਟਾਈ ਦੀ ਹੁਣ ਨੂੰ।
ਹਾਂ, ਗੱਤੀ।
ਉਹਦੀ ਵੀ ਘਲਾੜੀ ਸੋਹਣੀ ਚੱਲਦੀ ਸੀ
ਬਹੁਤ।
ਜਦ ਮੈਂ ਕਹਿੰਦਾ ਸੱਤ ਅੱਠ ਘਲਾੜੀਆਂ ਹੁੰਦੀਆਂ ਸੀ ਪਿੰਡ 'ਚ ਵੀ।
ਹਾਂ।
ਹੁਣ ਤਾਂ ਆਹੀ ਇੱਕ ਦੋ ਰਹਿ ਗਈਆਂ ਬਸ।
ਠੀਕ ਹੈ ਤੈਨੂੰ?
ਠੀਕ ਆ।
ਲੈ ਬਾਈ, ਲਿਪਤੀ ਦੇਵਰਾਜ?
ਹਾਂ, ਲਿਪਤਾ।
ਬਣਾਤੀ ਐਨ।
ਲੋਟ ਨੂੰ ਰੱਖਣਾ ਬਾਪੂ?
ਇੱਟਾਂ ਪਿੱਛੇ ਨੂੰ ਕਰ, ਤੈਨੂੰ ਕਹਿੰਦੇ ਇੱਟਾਂ ਗੈਲ ਲਾ। ਹਾਂ, ਬਸ ਆਹ ਇੱਟ ਇੱਥੇ ਹੀ ਰਹਿਣ ਦੇ, ਕੋਈ ਨਹੀਂ, ਬਸ ਇੱਥੇ ਹੀ ਰਹਿਣ ਦੇ ਇਹਨੂੰ। ਇੱਕ ਇੱਟ ਪਰਾਂ ਨੂੰ ਰੱਖ ਕੇ ਲਾ ਦੇ, ਹਾਂ। ਚੱਲ।
ਮੈਂ ਇੱਧਰ ਨੂੰ ਰੱਖਣਾ ਕਿ?
ਹਾਂ, ਹਾਂ, ਇਹ ਰੱਖ ਦੇ। ਇਹਨੂੰ ਮਾੜਾ ਚਿੱਬ ਪਿਆ ਵਾ ਇਹ ਚ। ਲੈ ਸਿੱਧਾ ਕਰੀਏ ਇਹਨੂੰ। ਨਹੀਂ, ਦੋ ਲੋਟ ਰੱਖ ਕੇ ਦੇ ਤਾਂ, ਦੋ ਲੋਟ ਰੱਖ ਦੇ। ਹਾਂ, ਇਹ ਲੋਟ ਰੱਖ ਦੇ। ਆ ਗਿਆ?
ਹਾਂਜੀ।
ਇੱਟਾਂ ਮਾੜੀ ਅੰਦਰ ਨੂੰ ਕਰ ਦੇ, ਤਾਂ ਹੀ ਤੈਨੂੰ ਕਹਿਤਾ ਪੈਣਾ, ਉਹ ਪਰਲੀ ਇੱਟਾਂ ਵੀ ਅੰਦਰ ਨੂੰ ਕਰ। ਬਸ। ਚੱਲ ਬਸ, ਦੇਖ ਲੈ ਹੁਣ ਕਾਲੇ ਐਂ ਦੱਬਦੇ ਵੀ ਹਿਲਦਾ ਤਾਂ ਨਹੀਂ। ਚੱਲ ਬਸ, ਠੀਕ ਆ। ਲੈ ਹੁਣ ਕੜਾਹਾ ਤਾਰੀਏ, ਇਹਦਾ ਫਾਇਦਾ ਹੋ ਗਿਆ ਹੈ, ਕੜਾਹਾ ਇਹਦੇ ਉਰੇ ਰੱਖ ਲਿਆ ਹੈਗਾ।
ਹੋਰ ਜੀ।
ਖੋਲੀ ਕੜਾਹਾ ਹੁਣ।
ਨਹੀਂ, ਅੱਗੇ ਰੇੜਾ ਖਿੱਚਣਾ ਪੈਂਦਾ ਏ।
ਲੈ ਲਾ, ਉਹ ਵੀ ਨਹੀਂ ਲੱਗਿਆ ਆਪਣਾ। ਉਹਦਾ ਤਾਂ ਹੀ ਜੇ ਸਾਰੀ ਓ ਲਿਪਣੀ ਹੋਵੇ ਵੀ ਐਨ ਚੰਗੀ ਤਰ੍ਹਾਂ।
ਉਹ ਰਹਿ ਗਿਆ।
ਵਿੱਚ ਤਾਂ ਇਹ ਕਰਨਾ, ਥੱਲੇ ਤੇ ਲਿਪ ਕੇ।
ਉੱਪਰੋਂ, ਬਾਹਰੋਂ ਇਹਨੂੰ ਲਿਪਣਾ ਨਹੀਂ?
ਲਿਪ ਤਾਂ ਦਿੱਤਾ ਉਹਨੇ ਆਹ।
ਉਹ ਦੂਆ।
ਉਹ ਥੋੜੋ ਲਿਪਣਾ, ਧੂਏ ਵਾਲਾ, ਉਹਦਾ ਲਿਪਿਆ ਉਹਦਾ ਹੈਗਾ ਪੱਥਰ ਦਾ।
ਅੱਛਾ, ਠੀਕ ਆ,
ਲੈ ਤਾਰੀਏ ਇਹਨੂੰ, ਬਾਕੀ ਫਿਰ ਕੜਾਹਾ ਰੱਖ ਕੇ ਉੱਪਰ ਫਿਰ ਦੇਖਦੇ ਆ ਇਹਨੂੰ ਮਿਣ ਕੇ ਲਿਪਦੇ ਆ, ਇੱਥੇ ਹੀ ਰੱਖਦੇ ਇਹਨੂੰ। ਲੈ ਬਈ, ਹੋ ਗਈ ਸਾਰੀ ਕਲੀਅਰ ਦੇਵਰਾਜ?
ਹੋ ਗਿਆ।
ਬਾ ਠੀਕ ਆ, ਐਨ ਓਕੇ ਆ। ਆ ਰੱਖ ਦੇ, ਜਿਹੜਾ ਬਚ ਗਿਆ ਉਹ ਉੱਥੇ ਫੇਰ ਕੰਮ ਆ ਜਾਂਦਾ। ਚੱਕ ਨੂੰ ਵੀ ਥੱਲੇ ਲਾਤਾ ਗਾਰਾ। ਜਿਹੜੀਆਂ ਮਾੜੀ ਮੋਟੀਆਂ ਗਲੀਆਂ ਤੀਆਂ ਸਭ ਬੰਦ ਕਰਤੀਆਂ ਇਹਦੀਆਂ ਵੀ। ਚੱਲ ਇੱਥੇ ਰੱਖ ਦੇ।
ਇਹਨੂੰ ਬੋਲਦੀ ਦੇਵਰਾਜ ਕਿ ਚੱਲ ਉੱਥੇ, ਉੱਥੇ ਧੋਇਆ ਜਾ।
ਕੋਈ ਨਹੀਂ, ਉੱਥੇ ਧੋ ਲੈਂਦਾ ਹੱਥ ਤਾਂ।
ਉਹਦੇ ਵਿੱਚ ਬੂਟੇ ਦੇ ਨਾਲ ਪਾਣੀ ਪੈ
ਬਾਪੂ ਕੱਲ੍ਹ ਨੂੰ ਫਰਾਰ ਹੋ ਚੱਲਿਆ ਹੈ। ਬਾਪੂ ਕਹਿੰਦਾ ਕੱਲ੍ਹ ਨੂੰ ਅਨੰਦਪੁਰ ਸਾਹਿਬ ਨੂੰ ਜਾਣਾ। 350 ਸਾਲੇ ਨੂੰ ਹੈ ਬਾਪੂ। ਫੇਰ ਨਹੀਂ ਤੇਰੀ ਕਿਸਮਤ ਚ ਗੁੜ ਹੈਗਾ ਕੱਲ੍ਹ ਨੂੰ।
ਚਲੋ, ਉਹ ਤਾਂ ਹੈਗਾ ਕਿਸਮਤ ਚ ਕਿ ਗੁੜ ਨਹੀਂ ਫੇਰ ਖਾਣੀ।
ਆ ਕੇ ਖਾ ਲਈਂ ਫਿਰ। ਮੈਂ ਤਾਂ ਕਿਹਾ ਤਾ ਕੱਲ੍ਹ ਨੂੰ ਸ਼ਾਮ ਨੂੰ ਚਲੇ ਜਾਂਦਾ। ਉਹ ਆ ਜਾ ਭਲਵਾਨ। ਲਓ ਜੀ, ਚੱਲੀਏ ਪੱਤੀ ਲੱਦ ਕੇ ਲਿਆਈਏ ਹੁਣ, ਟਰਾਲਾ ਖੜਾ। ਤਾਂ ਹੀ ਕੱਲ੍ਹ ਨੂੰ ਗੁੜ ਨਿਕਲਣਾ ਜੇ ਪੱਤੀ ਆਊਗੀ। ਬਾਕੀ ਦੇਖਦੇ ਆ ਕਿੰਨੀ ਕੁ ਪੱਤੀ ਉੱਥੇ।
ਲਓ ਜੀ, ਪੱਤੀ ਚੱਕਣ ਪਹੁੰਚੇ ਆ, ਹੈਂ।
ਹਾਂਜੀ।
ਮੈਂ ਪੱਤੀ ਚੱਕਣ ਆ ਗਏ। ਇਹ ਪਈ ਤੀ ਮਿਲ ਗਈ, ਨਹੀਂ ਔਖਾ ਹੋ ਜਾਣਾ ਤਾ ਮਲਕੀਤ ਬਾਈ ਦੇ ਖੇਤ ਵਿੱਚ। ਚੱਲ, ਇਹਨੇ ਦੋ ਕੁ ਬੱਤਾਂ ਦੀ ਲੈ ਕੇ ਜਾਈਏ, ਫਿਰ ਤਾਂ ਕੰਮ ਚੱਲੀ ਜਾਂਦਾ। ਇੱਕ ਵਾਰੀ ਕੱਢ ਕੇ ਤਾਂ ਦੇਖ ਲਈਏ ਵੀ ਨਿਕਲਦਾ ਵੀ ਆ ਬਾਪੂ ਦੇ ਗਾਣੇ।
ਕਿਹੋ ਜਿਹਾ ਨਿਕਲਦਾ।
ਬਥੇਰੀ ਪਈ ਆ ਪੱਤੀ ਤਾਂ, ਮੈਨੂੰ ਤਾਂ ਐਂ ਤਾਂ ਮੈਂ ਕਿਹਾ ਥੋੜੀ ਹੋਊਗੀ, ਬਹੁਤ ਪਈ ਆ ਉਰੇ ਤਾਂ। ਚਾਹੇ 10 ਬੱਤਾਂ ਕੱਢ ਲੈ ਇਹਦੇ ਗਿਲ ਤਾਂ। ਥੋੜੀ ਜਿਹੀ ਲੈ ਜਾਣੀ ਆਪਾਂ ਨੇ, ਬਹੁਤੀ ਨਹੀਂ ਲੈ ਕੇ ਜਾਣੀ।
ਆਪਾਂ ਤਾਂ ਦੋਹੇ ਬੱਤਾਂ ਕੱਢਣੀਆਂ ਕੱਲ੍ਹ ਨੂੰ।
ਆਹੋ ਚੱਲ, ਫੇਰ ਵੀ ਵੱਧ ਵੀ ਨਿਕਲ ਜੇ ਕਰਦੀਆਂ, ਜੇ ਵਧੀਆ ਨਿਕਲਿਆ ਉੱਥੇ ਦੱਸਿਆ ਵਾ ਥੋੜੋ ਵੀ ਦੋ ਹੀ ਕੱਢਣੀ ਆ।
ਉਹ ਤਾਂ ਹੈ ਜੀ। ਟਾਈਮ ਟਾਈਮ ਤੇ ਆ।
ਟਾਈਮ ਟਾਈਮ ਤੇ। ਲੱਗਿਆ ਬੰਦਾ ਦਬਾਉਣ, ਅਸੀਂ ਲੱਗੇ ਵੀ ਦੋ ਜਣੇ ਸਿੱਟਣ। ਚਲੋ ਸਿੱਟ ਦਈਏ ਫਿਰ, ਲੱਦ ਲਈਏ, ਚੱਲੀਏ, ਧੋਈਏ ਘਲਾੜੀ ਵੀ ਜਾ ਕੇ ਫਿਰ। ਲਓ ਜੀ, ਇੰਨੀ ਕੁ ਲੱਦ ਲਿਆ, ਦੱਬ ਗਈ ਥੱਲੇ ਨੂੰ। ਬਾਪੂ ਸਰਜੂ ਇੰਨੀ ਗੱਲ ਨਾ, ਹੋਰ ਬਥੇਰੀ ਪਈ ਉੱਥੇ। ਲੋੜ ਹੈ? ਐ ਤਾਂ ਧੋ ਕੇ ਭਰ ਕੇ ਲਿਆਏ ਅਸੀਂ। ਇਹ ਕਾ ਦੋ ਤਿੰਨ ਬੱਤਾਂ ਦੀ ਹੈਗੀ ਆ, ਲੋੜ ਹੋਈ ਫੇਰ ਚੱਕ ਲਿਆਉਂਗੇ ਜਾ ਕੇ, ਕਿਹੜੇ ਦੂਰ ਆ। ਗੇਰ ਦੋ ਪਿੱਛੇ ਨੂੰ, ਲਾ ਦੋ ਗਰਾ, ਫੇਰ ਲਿਆਈਏ ਘਲਾੜੀ, ਧੋਈਏ ਉਹਨੂੰ ਸਮਾਨ ਨੂੰ। ਗੋਲ ਬਣਾ ਲਾ ਗਾਠੀ ਦੀ, ਹੱਥ ਪਾ ਲਾ ਥੱਲੇ ਨੂੰ, ਦੇਖ ਫੇਰ।
ਨੀਚੇ ਦੇ ਹੱਥ ਪਾ ਕੇ ਅੱਗੇ ਵਾਂਗੂ।
ਹਾਂ, ਉਕਣੀ ਚੱਕ ਹੋਣੀ ਆ ਫਿਰ। ਚੱਲ ਦੇਖੀਏ ਥੋੜਾ ਤਜਰਬਾ, ਦੋ ਤਿੰਨ ਹਿੱਸੇ ਕਰ ਲਓ ਬਸ।
ਅੱਗੇ ਤੇ ਆ ਜਾ।
ਨਾ, ਇੱਥੇ ਤੇ ਚੱਕ ਲੈ, ਚੱਕ ਹੋ ਜਾਣੀ, ਪੱਤੀ ਉਹ ਆ ਇਹ। ਲੈ ਚੱਲ, ਖਾਸੀ ਖਾਸੀ ਚੱਕੋ। ਹੇਠਾਂ ਤੇ ਹੱਥ ਪਾਓ ਅੱਧੀ ਨੂੰ, ਇਹ ਕਿਤੇ ਬਹੁਤ ਵਜਨ ਹੁੰਦਾ। ਪਹਿਲਾਂ ਅੱਧੀ ਚੱਕੋ, ਸੁੱਟ ਦੋ ਪਿੱਛੇ ਨੂੰ ਬਸ।
ਹੇਠਾਂ ਤੇ ਪਾ ਲਓ।
ਅਜੇ ਨਵੇਂ ਨਵੇਂ ਖਿਡਾਰੀ ਆ। ਤੁਹਾਡੇ ਵੱਸ ਦਾ ਕੰਮ ਨਹੀਂ ਹੈਗਾ, ਦੋ ਜਣੇ ਜਾਣ ਆ ਇਹ। ਪਾ ਹੱਥ ਥੱਲੇ ਤੱਕ ਪਾ ਹੱਥ।
ਉਹ ਥੱਲੇ ਤੱਕ ਹੱਥ ਨਹੀਂ ਜਾਂਦਾ।
ਬਣਾ ਹੱਥ ਨੂੰ ਜਗ੍ਹਾ।
ਉਹੀ ਤਾਂ ਦੇਖਣਾ ਕਿਵੇਂ ਜਾਊਗਾ।
ਫੇਰ ਦੇਖੀਂ।
ਹਾਂਜੀ, ਲੱਗ ਗਏ ਹੈ ਗਰੀਸ ਕਰਨ। ਗਰੀਸ ਦਾ ਕੰਮ ਚੱਲ ਪਿਆ ਜੀ।
ਕਰਕੇ ਖੜਾ ਦੇਣੀ ਅੱਜ, ਚਲਾਉਂਗੇ ਸਵੇਰੇ।
ਠੀਕ ਹੈ ਜੀ। ਹਾਂਜੀ।
ਆਪਣੇ ਕਿਨੀ ਤੇ ਓਕੇ ਕਰਕੇ ਖੜਾ ਦੇਣੀ।
ਇਹ ਵੀ ਜ਼ਰੂਰੀ ਆ ਜੀ।
ਹਾਂ, ਹਾਂ।
ਮੂਹਰੇ ਤਾਂ ਹੋ ਗਿਆ।
ਬਾਕੀ ਟਾਇਟ ਟੂਟ ਸਵੇਰੇ ਦੇਖਾਂਗੇ ਕਿੰਨੀ ਕਾ।
ਠੀਕ ਆ ਜੀ। ਉਹ ਤਾਂ ਸਵੇਰੇ ਉਹ ਦੇਖ ਹੋਣੀ ਆ।
ਹਾਂ।
ਇੱਥੇ ਹੀ ਪਿਆ ਮੈਨੂੰ ਲੱਗਦਾ ਉਹ ਜਿਹੜਾ ਟਾਈਟ ਕਰਨੇ ਵਾਲਾ, ਉਹ ਪਿਆ ਪੈਪ ਜਿਹਾ।
ਇੱਧਰ ਤਾਂ ਪੇਚਕਸ ਗੱਲ ਹੋਣੀ ਆ।
ਠੀਕ ਹੈ ਜੀ।
ਹੁਣ ਬਾਕੀ ਗੰਨਾ ਘੜਨੇ ਦੀ ਵਾਰੀ ਆ ਹੁਣ।
ਹਾਂ ਜੀ।
ਹੈਂ?
ਦੇਖ, 10-12 ਭਰੀਆਂ ਘੜ ਲੈਣੀਆਂ।
ਘੜ ਦੂੰਗਾ ਇਹਨੂੰ।
ਦੋ ਜਣੇ ਆ, ਤਿੰਨ ਜਣੇ ਆ।
ਕੱਲ ਨੂੰ ਸਹੀ ਬਾਕੀ।
ਹਾਂ ਜੀ। ਜਿੰਨੀਆਂ ਹੁਣ ਘੜ ਹੋਈਆਂ ਹੁਣ, ਬਾਕੀ ਸਵੇਰੇ।
ਠੀਕ ਆ।
ਹਾਂ ਜੀ। ਪਾਣੀ ਮਾਰ ਲਿਆਂਦਾ ਤਾਂ।
ਮੈਂ ਸਵੇਰੇ ਫੇਰ ਧੋਵਾਂਗੇ ਇੱਕ ਵਾਰੀ, ਇਹਨੂੰ ਵੀ ਧੋਣਾ, ਕੜਾਹੇ ਧੋਣੇ ਆ।
ਹਾਂ ਜੀ, ਇਹ ਰਹਿੰਦੇ ਹਲੇ।
ਇਹ ਤਾਂ ਹਲੇ ਊਂ ਕਰਤਾ ਗਰੀਸ ਵੀ ਚੱਲ ਸਵੇਰ ਤੱਕ।
ਐਨ ਹੋ ਜੂ।
ਕੱਪੜੇ ਕੁੱਪੜੇ ਨੂੰ ਘੱਟ ਲੱਗੂਗਾ ਕੱਲ ਨੂੰ।
ਇਹਦਾ ਪੈਪ ਰਹਿੰਦਾ ਹਲੇ ਹੀ, ਹੈ ਨਾ?
ਕਿਹੜਾ?
ਇੱਥੇ ਮੂਹਰੇ ਲਾਉਣੇ ਵਾਲਾ।
ਹੁਣ ਪਹਿਲੇ ਦੋ ਦਿਨ ਤਾਂ ਇੱਕਣੇ ਜੇ ਉਹ ਹੋਣਾ।
ਇਹੀ ਸਮਾਨ ਪੂਰਾ ਕਰ ਹੋਣਾ ਹਲੇ।
ਹੌਲੀ ਹੌਲੀ ਸੈਟਿੰਗ।
ਦੇਖ ਹੋਣਾ ਕਿਹੜੀ ਕਿੱਥੇ ਵਾਲੀ ਚੀਜ਼ ਰਹਿੰਦੀ ਹਲੇ।
ਇਹ ਤਾਂ ਬਹੁਤ ਕੁਛ ਰਹਿੰਦਾ। ਸ਼ਾਫਟ ਕਿੱਥੇ ਰੱਖੀ?
ਸ਼ਾਫਟ ਆ ਪਈ ਇੱਧਰ ਹੀ।
ਉਹਨੂੰ ਵੀ ਤੇਲ ਤੂਲ ਲਾ ਦੇ।
ਠੀਕ ਹੈ ਜੀ।
ਲੈ ਫਿਰ ਦੇਖੀਏ, ਚੱਲੀਏ ਗੰਨਾ ਉੱਥੇ ਵੱਢੀਏ।
ਹਾਂਜੀ।
ਜੇ 12-13 ਭਰੀਆਂ ਘੜ ਹੋ ਜਾਵੇ, ਦੋ ਬੱਤਾਂ ਦਾ ਨਿਕਲ ਆਊ।
ਹਾਂਜੀ, 12 ਭਰੀਆਂ, ਛੇ ਭਰੀਆਂ ਦੀ ਇੱਕ ਬੱਤ ਹੋ ਜਾਣੀ।
ਆਹੋ ਵੀ ਇੱਕ ਬੱਤ ਦਾ ਤਾਂ ਗਿਆ ਕੱਢਣਾ।
ਇੱਕ ਦਾ ਤਾਂ ਕਿਆ ਕੱਢਣਾ, ਇਹ ਤਾਂ ਹੈ।
ਬਾਕੀ ਸਰਕਲ ਬਣ ਜਾਣਾ, ਫਿਰ ਤਾਂ ਇੱਕ ਦਿਨ ਗੱਡ ਕੇ ਲਾਵਾਂਗੇ।
ਹਾਂਜੀ, ਇੱਕ ਦਿਨ ਚ ਪੰਜ ਬੱਤਾਂ ਛੇ ਕੱਢ ਹੁਣ ਫਿਰ ਪੰਜ ਤਾਂ ਹੈ।
ਜਿੰਨੀਆਂ ਮਰਜ਼ੀ ਕੱਢ ਲੈ, ਚਾਹੇ 10 ਕੱਢ ਲੈ।
ਉਹ ਉਨੀ ਉਹ ਸਾਜਰੇ ਲੱਗਣਾ ਪੈਣਾ ਬਸ।
ਬਸ, ਸਾਜਰੇ ਲੱਗ ਕੇ ਉਹਨਾਂ ਹਨੇਰਾ।
ਹਾਂਜੀ।
8-8, 10-10 ਬੱਤਾਂ ਵੀ ਕੱਢੀਆਂ ਇਹ ਤਾਂ। ਖੁਰਲੀ ਦਾ ਕਮਾਲ ਆ। ਜੇ ਤੂੰ ਖੁਰਲੀ 'ਚ ਬੱਤ ਪਾਈ ਗਿਆ, ਫੇਰ ਬੱਤ ਬਹੁਤ ਛੇਤੀ ਨਿਕਲਦੀ ਹੈ।
ਠੀਕ ਹੈ ਜੀ।
ਚੱਲ ਲਿਆ।
ਪਿਛਲੇ ਸਾਲ ਆਪਾਂ ਇਹਦੀਆਂ ਬੈਲਟਾਂ ਵੀ ਬਦਲੀਆਂ ਤੀਆਂ।
ਹਾਂ, ਬੈਲਟਾਂ ਨਵੀਆਂ, ਹੁਣ ਨਹੀਂ ਸਲਿੱਪ ਕਰੂਗੀ।
ਹੁਣ ਨਹੀਂ ਸਲਿੱਪ ਕਰੂਗੀ।
ਜਮਾਂ ਹੀ।
ਅੱਗੇ ਤਿੰਨ ਗੰਨੇ ਲਾਏ ਤੇ ਸਲਿੱਪ ਮਾਰ ਜਾਂਦੀ ਤੀ।
ਹੁਣ ਨਹੀਂ ਮਾਰਦੀ। ਬਾਕੀ ਦੇਖਦੇ ਚਲਾ ਕੇ।
ਹਾਂ, ਹਲੇ ਕੋਈ ਪੱਕਾ ਨਹੀਂ।
ਪੱਕਾ ਕੋਈ ਨਹੀਂ ਹੈਗਾ, ਗਾਰੰਟੀ ਕੋਈ ਨਹੀਂ ਹੈਗੀ, ਅਸੀਂ ਕਿਹੜੇ ਚਲਾਈ ਆ ਹਲੇ।
ਹਾਂ।
ਬਾਕੀ ਤਾਂ ਚਲਾਏ ਤੇ ਪਤਾ ਲੱਗੂ।
ਉਹ ਤਾਂ ਹੈ ਜੀ।
ਲੈ ਸ਼ਾਫਟ।
ਚਲੋ।
ਲੈ ਵੀ ਲੱਗੇ ਬੰਦੇ ਘੜਨ ਹੈ। 85 ਆਪਣਾ ਘਰ ਦਾ। 12 ਭਰੀਆਂ ਘੜਨੀਆਂ ਆਪਾਂ ਨੇ। ਤੇ ਵੀਰਾ ਗਾਉਂਡ ਘੱਟ ਵੱਢੀਂ ਗੈਲ, ਠੀਕ ਆ?
ਦੱਸੀਏ ਨਹੀਂ, ਦੱਸੀਏ।
ਹਾਂ, ਬਸ ਠੀਕ ਆ। ਇਹੀ ਜੀਆਂ 12-13 ਭਰੀਆਂ ਬਹੁਤ ਆ ਬਸ। ਬਾਕੀ ਫੇਰ ਦੇਖਾਂਗੇ ਜੇ ਕੰਮ ਲੋਟ ਆ ਗਿਆ। ਪੈਰਾਂ 'ਚ ਚੱਕ ਪੁੱਤ, ਗੰਨੇ ਪਏ ਆ। ਹਾਂ, ਇੱਕੋ ਪਾਸੇ ਨੂੰ ਰੱਖੀਂ ਕਿਤੇ ਮੈਂ ਤੰਗ ਹੋਵਾਂ ਫੇਰ ਛਿੱਲਣ ਲੱਗਿਆ।
ਨਾ ਨਾ, ਇੱਕੇ ਪਾਸੇ ਨੂੰ ਹੈ ਜੀ।
ਹਾਂ, ਨਾਲੇ ਗਾਹਾਂ ਨੂੰ ਰੱਖਦਾ ਜਾਈ ਜਾ। ਓ ਗਾਹਾਂ ਗਾਹਾਂ ਰੱਖਦਾ ਜਾਈ ਜਾ। ਹੈ ਨਾ, ਉਹਦੇ ਕੋਲੇ ਰੱਖ, ਲੰਬੀ ਫਾਂਟ ਬਣਾ ਉਹਦੀ। ਗਿੱਲੇ 'ਚ ਨਹੀਂ ਜਾਣਾ, ਠੀਕ ਆ? ਜਿਹੜਾ ਸੁੱਕਾ ਸੁੱਕਾ ਰਹਿ ਗਿਆ ਤਾਂ ਉਦਣ ਉਹੀ ਵੱਢਣਾ ਆਪਾਂ ਨੇ।
ਨਾ ਬਾਈ, ਦੇਖਦੇ ਆ ਕਿਆ ਬਣਦਾ ਹੁਣ। ਵੀ ਗੁੜ ਬਣਦਾ ਕਿ ਨਹੀਂ ਬਣਦਾ। ਬਾਕੀ ਰੱਬ ਰਾਖਾ। ਜੇ ਬਣ ਗਿਆ ਫਿਰ ਸਾਰੀ ਉਹ ਖੱਤੀ ਚੱਕ ਦੇਣੀ 10-15 ਦਿਨ ਚ, ਜਦੋਂ ਲੋਟ ਆ ਗਿਆ। ਯਾਰ।
ਹਾਂਜੀ। ਵੱਢਤੀ 8-10 ਭਰੀਆਂ।
ਭਰੀਆਂ ਹੋ ਗਈਆਂ 10-12 ਕੁ, 10 ਹੋ ਗਈਆਂ ਸੁੱਕੇ ਸੁੱਕੇ ਚੋਂ।
ਹਾਂਜੀ।
ਬਾਕੀ ਇੱਧਰ ਗਿੱਲਾ ਏ। ਬਾਕੀ ਸਾਨੂੰ ਉਮੀਦ ਤਾਂ ਇਹਦੀ ਵੀ ਨਹੀਂ ਹੈਗੀ।
ਅੱਜ ਗਿੱਲਾ ਹੈ, ਕੱਲ ਸੁੱਕ ਜਾਏਗਾ।
ਕੱਲ ਤੋਂ ਸੁੱਕ ਜਾਏਗਾ। ਹਲੇ ਤਾਂ 2-3 ਦਿਨ ਲੱਗਣੇ ਫਿਰ ਤਾਂ ਸੁੱਕਣੇ ਨੂੰ ਤਾਂ।
ਇਹ ਕੱਤਕੀ ਆ।
ਹਾਂਜੀ।
ਮੂਧਾ ਨਹੀਂ ਹੈਗਾ। ਕਹਾਵਤ ਆ ਕਹਿੰਦੇ ਮੂਧੇ ਦਾ ਗੰਨਾ ਦਾ ਗੁੜ ਵਧੀਆ ਬਣਦਾ।
ਦੇਖਦੇ ਆ ਹੁਣ ਇਹਦਾ ਕਿਹੋ ਜਿਹਾ ਬਣਦਾ।
ਹੈਂ?
ਮੈਂ ਇਹਦਾ ਦੇਖਦੇ ਆ ਕਿਹੋ ਜਿਹਾ ਬਣਦਾ।
ਜਾਂ ਕੋਚ ਸਾਹਿਬ ਨੇ ਚਲੇ ਜਾਣਾ, ਸਾਤੇ ਕਿਹੋ ਜਿਹਾ ਬਣਨਾ ਹੁਣ।
ਹਾਂ, ਬਾਬਾ ਜੀ ਨੇ ਤਾਂ ਚਲੇ ਜਾਣਾ। ਮੈਂ ਤੁਸੀਂ ਤਾਂ ਚਲੇ ਜਾਣਾ। ਉਹੀ ਤਾਂ ਹੈ।
ਸਾਤੇ ਖਬਰੇ ਕਿਹੋ ਜਿਹਾ ਬਣਨਾ।
ਹਾਂ।
ਚੱਲ ਹੋਰ ਨਹੀਂ ਜੇ, ਸਿਆਲ ਸਿਆਲ ਮੱਝਾਂ ਤਾਂ ਮੌਜ ਮਾਰੂਗੀਆਂ।
ਉਹ ਤਾਂ ਹੈ ਹੀ ਜੀ। ਪਿਛਲੇ ਸਾਲ ਵੀ ਨਾ ਪਰਾਰ ਹੋਇਆ ਤਾਂ।
ਇਹ ਤਾਂ ਸਾਡੇ ਘਰ ਕਈ ਵਾਰੀ ਹੋਇਆ।
ਇਹ ਤਾਂ ਹੋ ਰਿਹਾ, ਇਹਦਾ ਤਜਰਬਾ ਹੈਗਾ ਇਹਨਾਂ ਨੂੰ ਵੀ ਬਾਬਾ ਜੀ।
ਇਹ ਤਾਂ ਅਸੀਂ ਬਹੁਤ ਵਾਰੀ ਡਿਲੀਵਰੀ ਕਰਿਆ।
ਇਹ ਤਾਂ ਘਰਾਂ ਹੀ ਛੱਡ ਕੇ ਆਉਂਦੇ ਹੁੰਦੇ ਤੇ ਚੈੱਕ ਨਾ ਚੱਕ।
ਉਹੀ ਗੱਲ, ਚੱਕ ਡਿਲੀਵਰੀ।
ਹਾਂ, ਇਹਦਾ ਤਾਂ ਬਣ ਜਾਣਾ।
ਬੀਜੜ ਆ ਨਾ, ਕੱਤਕੀ। ਆਪਾਂ ਛੋਲੇ ਹੀ ਬੀਜੇ ਵੇ ਤੇ।
ਹਾਂਜੀ, ਹਾਂਜੀ।
ਕੱਤਕੀ ਆ ਨਾ। ਹਾਂ, ਅੱਜ ਦਾ ਦਿਨ, ਅੱਜ ਕਿੰਨੀ ਤਰੀਕ ਹੈ? 22?
22।
ਤਾਂ 19 ਤਰੀਕ ਨੂੰ ਬੀਜਿਆ ਦਾ ਬੀਜ। ਸਾਲ ਤਾਂ ਹੋ ਗਿਆ।
ਹਾਂਜੀ।
ਬਾਕੀ ਹੁਣ ਕੱਲ੍ਹ ਨੂੰ ਪਤਾ ਲੱਗੂ
ਕਿਹੋ ਜਿਹਾ ਬਣਦਾ।
ਜਾਂ ਰਸਤਾ ਪੀਣ ਗਈ ਆ।
ਉਹ ਤਾਂ ਹੈ ਹੀ ਜੀ।
ਤਾਂ ਹੀ ਤਾਂ ਥੋੜਾ ਗੰਨੇ ਘੜੇ ਆ।
ਥੋੜੇ ਘਟ ਕਿਉਂ ਫਾਇਦਾ ਤਾਂ ਹਜੇ।
ਆ ਗਿਆ, ਫਿਰ ਅਸੀਂ ਸਾਰੇ ਹੀ ਫੈਟ ਦੇਣਾ ਇਹ।
ਹਾਂਜੀ।
ਫਿਰ ਅਸੀਂ ਸਾਰੇ ਹੀ ਚੱਕ ਦੇਣਾ, ਦੇਵਰਾਜ ਹੈਗਾ, ਇੱਕ ਬੰਦਾ ਹੋਰ ਲੱਭ ਲੈਣਾ ਅਸੀਂ।
ਬਸ।
ਜੇ ਨਾ ਲੋਟ ਆਇਆ।
ਬਸ ਚੱਕਰ ਤਾਂ ਛਿੱਲਣੇ ਤੇ ਵੱਢਣੇ ਦਾ ਹੀ, ਵੱਢਣੇ ਦਾ ਵੀ ਕੋਈ ਨਹੀਂ ਇੰਨਾ, ਛਿੱਲਣੇ ਦਾ ਹੀ।
ਫੇਰ ਜਨਵਰੀ ਵਿੱਚ ਦੇਖਾਂਗੇ। ਪਹਿਲਾਂ ਉਹ ਤਾਂ ਚੱਲੇ ਨਾ, ਗੁੜ ਤਾਂ ਨਿਕਲੇ ਨਾ।
ਗੁੜ ਤਾਂ ਨਿਕਲੇ ਨਾ, ਗੱਲ ਤਾਂ ਹੈ ਬਾਬਾ ਜੀ।
ਪੰਗਾ ਗੁੜ ਦਾ। ਕਢਾਈ ਤਾਂ ਅਸੀਂ ਵਧੀਆ ਕਰਦੇ ਆਪਣੇ ਜਾਲੇ 'ਚ, ਖਰਾਬ ਗੰਨਾ ਚੂਹੇ ਦਾ ਵੱਢਿਆ ਵਾ।
ਲੱਗ ਜੂ ਕੱਲ ਨੂੰ ਪਤਾ।
ਹੈਂ? ਹੈਗਾ ਚੂਹਾ।
ਚੂਹਾ ਹੈਗਾ ਇੱਧਰ। ਆ ਲਾਈਨ 'ਚ ਖਾਸਾ ਤਾਂ।
ਇੱਧਰ ਵੀ ਗੰਨਾ ਦਾ, ਇੱਧਰ ਵੀ ਗੰਨਾ ਦਾ। ਇੱਕ ਇਹਨੂੰ ਪਾਣੀ ਤਾਂ ਨਹੀਂ ਨਾ ਲੱਗਿਆ ਹੈਗਾ।
ਪਾਣੀ ਨਾਲ ਚੂਹਾ ਮਰ ਵੀ ਜਾਂਦਾ ਏ।
ਚੂਹਾ ਤਾਂ ਬਾਈ ਪੈਰਾਸ਼ੂਟ ਲਈ ਫਿਰਦਾ ਹੁਣ।
ਹੈਂ?
ਵਾਹ, ਗੰਨਾ ਪਰ ਚੜ੍ਹ ਜਾਂਦਾ।
ਹਾਂ, ਪਰ ਇਹ ਵੀ ਆ ਬਾਈ।
ਪੈਰਾਸ਼ੂਟ ਲਈ ਫਿਰਦਾ ਚੂਹਾ ਤਾਂ ਹੁਣ।
ਬਾਕੀ ਹੁਣ ਬਾਪੂ
ਬਾਬਾ ਜੀ ਦੱਸਣਗੇ ਹੁਣ। ਹਾਂ ਬਾਬਾ ਜੀ, ਦੇਖਦੇ ਕੱਲ੍ਹ ਨੂੰ ਕਿਆ ਬਣਦਾ ਇਹਦਾ। ਬਣ ਜੂਗਾ? ਦੇਖਦੇ ਆ।
ਨਾ, ਨਾ।
ਤੁਸੀਂ ਤਾਂ ਪਰ ਚਲੇ ਜਾਣਾ, ਅਸੀਂ ਬਣਾ ਦੇਣਾ ਪਿੱਛੇ ਤੇ ਜਿਹੋ ਜਿਹਾ ਬਣ ਗਿਆ। ਨਹੀਂ ਫਿਰ ਮੈਸਾਂ ਖਾਊਂਗੀਆਂ ਸਿਆਲ।
ਨਹੀਂ, ਨਹੀਂ।
ਹੈ ਤਾਂ ਫਾਇਦਾ ਹੀ। ਚੱਲ ਜੇ ਮੈਸਾਂ ਨੂੰ ਵੀ ਹੋਇਆ, ਜਿੱਕਣਾ ਦਾ ਵੀ ਹੋ ਗਿਆ, ਜੇ ਆਪ ਦਾ ਵੀ ਵਧੀਆ ਬਣ ਗਿਆ, ਵਧੀਆ ਹੈ।
ਨਾ, ਨਾ, ਬਣ ਜਾਣਾ।
ਹਾਂ।
ਰਸ ਤੇ ਰਸ ਹੁਣ ਵਧੀਆ, ਗੰਨਾ ਵਧੀਆ।
ਪੰਜ ਭਰੀਆਂ ਤਾਂ ਹੋ ਗਈਆਂ।
ਬਣ ਜਾਣਾ।
ਤਿੰਨ ਭਰੀਆਂ ਹੋ ਗਈਆਂ। ਤੁਹਾਡੀਆਂ ਦੋ ਹੋ ਗਈਆਂ ਬਾਪੂ ਜੀ? ਇੱਕ ਹੋਈ ਹੈ, ਚਾਰ ਹੋ ਗਈਆਂ ਫਿਰ। ਅੱਧੀ ਬੱਤ ਹੋ ਗਈ ਸਮਝ ਲਓ, ਛੇ ਭਰੀਆਂ ਦੀ ਬੱਤ ਕਰਨੀ। ਹੈ?
ਤੂੰ ਵੀ ਕਰੀ ਕੋਈ ਵੀਡੀਓ ਬਣਾਉਣੇ।
ਮੈਂ ਵੱਢਿਆ ਵਾ ਬਈ।
ਅੱਛਾ।
ਹੋਰ? ਫਿਰ ਤਾਂ ਠੀਕ ਹੈ। ਪਹਿਲਾਂ ਮੈਂ ਵੱਢਦਾ ਤਾਂ, ਬਾਅਦ ਚ ਪਾਪਾ ਆ ਗਏ। ਮੈਂ ਪਹਿਲਾਂ ਵੱਢਿਆ।
ਅੱਛਾ।
ਲੈ ਬਾਈ, ਇੱਕ ਬੱਤ ਦੇ ਤਾਂ ਕਰਤੇ ਅਸੀਂ ਔਖੇ ਸੌਖੇ ਕਹੇ ਹੈਂ, ਅੱਠ ਨੌ ਭਰੀਆਂ। ਬਾਕੀ ਹੁਣ ਬਾਅਦ ਚ ਦੇਖਾਂਗੇ। ਇਹ ਵੀਰਾ ਦੂਏ ਲੋਟ ਖੜ, ਦੂਏ ਲੋਟ ਆਏ। ਹਾਂ, ਹਾਂ, ਬਸ।
ਚੱਕ ਉਧਰੋਂ ਮੜੀ।
ਬਸ ਇੱਕ ਨਹੀਂ ਖੇਰ ਕਰਦੇ, ਕੋਈ ਨਹੀਂ, ਬਥੇਰੀ ਜਗ੍ਹਾ। ਬਸ, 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 ਬਸ। ਉੱਪਰ ਆਗ ਰੱਖ ਹੋ ਜੂਗੇ। ਉਹ ਟਾਇਰ ਤਾਂ ਹੁਣੀ ਥੱਲੇ ਲੱਗ ਗਏ ਆ।
ਕੋਈ ਨਹੀਂ, ਹਜੇ ਤਾਂ ਤਿੰਨ ਭਰੀਆਂ ਹੋਈਆਂ।
ਇਹ ਤਾਂ ਚਾਰ ਭਰੀਆਂ ਹੋਈਆਂ।
ਆ ਚਾਰ ਤਾਂ।
ਅੱਧ ਹੋਈਆਂ ਹਲੇ। ਚਕਾ ਦੇ।
ਅੱਛਾ, ਲੱਦ ਲੈ ਜਾਣੀ ਆ ਮੈਂ ਕਿਹਾ ਤਾਂ।
ਬਸ ਦੇਖੀ ਜਾਊ, ਹਵਾ ਭਰਾ ਲਈ ਨਹੀਂ। ਬਾਕੀ ਚਲੋ ਕੱਢਦੇ ਆ ਜੀ ਕੱਲ੍ਹ ਨੂੰ ਫਿਰ ਗੁੜ ਦਾ ਸਵੇਰੇ ਅੱਜ ਰਹੀ ਲੱਗਾਂਗੇ ਕੰਮ ਪਰ, ਨਾਲੇ ਬੀਜਾਂਗੇ ਕੱਲ੍ਹ ਨੂੰ ਮਸਰੀ। ਚੱਲ ਬਈ, ਚੱਲ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਜੀ ਫਿਰ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ।